ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਪੰਦਰਾਂ ਕੁ ਸਾਲ ਦੀ ਸੀ ਜਦੋਂ ਮੈਂ ਵਧੀਆ ਸਕੂਲ ਵਿੱਚੋਂ ਹਟ ਕੇ ਦੂਸਰੇ ਪ੍ਰਾਈਵੇਟ ਸਕੂਲ ਵਿੱਚ ਲੱਗ ਗਈ ਸੀ, ਜੋ ਮੇਰੇ ਪਹਿਲੇ ਸਕੂਲ ਦੇ ਲੈਵਲ ਤੋਂ ਥੋੜ੍ਹਾ ਘੱਟ ਸੀ, ਪਰ ਮੇਰਾ ਸਕੂਲ ਇਹ ਵੀ ਬਹੁਤ ਵਧੀਆ ਸੀ। ਇੱਥੇ ਵੀ ਮੇਰੇ ਬਹੁਤ ਸਾਰੇ ਫਰੈਂਡਸ ਬਣ ਗਏ ਸੀ। ਮੁੰਡੇ ਕੁੜੀਆਂ ਵਧੀਆ ਘਰਾਂ ਦੇ ਸੀ। ਮੈਂ ਵੀ ਵਧੀਆ ਸਕੂਲ ਵਿੱਚੋਂ ਹਟ ਕੇ ਗਈ ਸੀ, ਇਸ ਲਈ ਮੈਨੂੰ ਬਹੁਤ ਇੰਗਲਿਸ਼ ਆਉਂਦੀ ਸੀ। ਮੈਂ ਇੰਗਲਿਸ਼ ਤਾਂ ਬੋਲਦੀ ਸੀ, ਪਰ ਮੇਰੀ ਕਲਾਸ ਦੀਆਂ ਕੁੜੀਆਂ ਨੂੰ ਲੱਗਦਾ ਸੀ ਕਿ ਮੈਂ ਓਵਰ ਐਕਟਿੰਗ ਜ਼ਿਆਦਾ ਹੀ ਕਰਦੀ ਹਾਂ, ਪਰ ਮੈਂ ਇੱਦਾਂ ਦਾ ਕੁਝ ਵੀ ਨਹੀਂ ਕਰਦੀ ਸੀ। ਮੈਂ ਤਾਂ ਜਿਸ ਤਰ੍ਹਾਂ ਪਹਿਲਾਂ ਰਹਿਣ ਸਹਿਣ ਵਿੱਚੋਂ ਆਈ ਸੀ, ਉਸੇ ਤਰ੍ਹਾਂ ਹੀ ਇੱਥੇ ਰਹਿੰਦੀ ਸੀ। ਇਸ ਲਈ ਥੋੜ੍ਹਾ ਜਿਹਾ ਫਰਕ ਤਾਂ ਪੈਂਦਾ ਹੀ ਆ। ਇਸ ਕਲਾਸ ਵਿੱਚ ਕੁੜੀਆਂ ਇੰਗਲਿਸ਼ ਘੱਟ ਹੀ ਬੋਲਦੀਆਂ ਸੀ। ਮੈਂ ਉਹਨਾਂ ਨਾਲ ਜ਼ਿਆਦਾ ਬਹਿਸ ਨਹੀਂ ਕਰਦੀ ਸੀ। ਮੈਂ ਸੋਹਣੀ ਸੀ, ਪਰ ਮੈਂ ਕਿਸੇ ਮੁੰਡੇ ਨੂੰ ਕੁਝ ਵੀ ਨਹੀਂ ਸਮਝਦੀ ਸੀ। ਕਾਫੀ ਮੁੰਡੇ ਮੈਨੂੰ ਪ੍ਰਪੋਜ਼ ਕਰ ਚੁੱਕੇ ਸੀ। ਮੈਂ ਕਿਸੇ ਨੂੰ ਹਾਂ ਨਹੀਂ ਕਰਦੀ ਸੀ, ਕਿਉਂਕਿ ਮੈਨੂੰ ਪਸੰਦ ਹੀ ਨਹੀਂ ਸੀ। ਨਾ ਤਾਂ ਮੈਨੂੰ ਉਹਨਾਂ 'ਤੇ ਯਕੀਨ ਸੀ ਤੇ ਨਾ ਹੀ ਮੈਨੂੰ ਉਹ ਪਸੰਦ ਸੀ। ਕਿਉਂਕਿ ਮੈਂ ਇੱਥੇ ਨਵੀਂ-ਨਵੀਂ ਆਈ ਸੀ, ਇਸ ਲਈ ਮੈਨੂੰ ਲੱਗਿਆ ਕਿ ਸ਼ਾਇਦ ਇਹ ਮੁੰਡੇ ਪਹਿਲਾਂ ਵੀ ਕਿਤੇ ਅਫੇਅਰ ਵਿੱਚ ਰਹਿ ਚੁੱਕੇ ਹੋਣਗੇ। ਇਸ ਲਈ ਮੈਂ ਉਹਨਾਂ ਨਾਲ ਆਪਣਾ ਲਗਾਵ ਘੱਟ ਹੀ ਰੱਖਿਆ ਸੀ ਤੇ ਉਹਨਾਂ ਤੋਂ ਦੂਰ ਰਹਿਣਾ ਹੀ ਪਸੰਦ ਕਰਦੀ ਸੀ। ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਬਹੁਤ ਸੋਹਣੀ ਹਾਂ, ਪਰ ਫਿਰ ਵੀ ਮੁੰਡੇ ਮੈਨੂੰ ਪਸੰਦ ਤਾਂ ਕਰਦੇ ਹੀ ਸੀ। ਮੇਰਾ ਹੀ ਮਨ ਨਹੀਂ ਮੰਨਦਾ ਸੀ ਉਹਨਾਂ ਨੂੰ ਹਾਂ ਕਰਨ ਦੇ ਲਈ, ਕਿਉਂਕਿ ਮੈਂ ਚਾਹੁੰਦੀ ਸੀ ਕਿ ਮੇਰਾ ਬੁਆਏਫਰੈਂਡ ਸਾਰਿਆਂ ਨਾਲੋਂ ਵੱਖਰਾ ਦਿਸਣ ਵਾਲਾ ਹੋਵੇ, ਜੋ ਹੋਰ ਹੋਰਾਂ ਮੁੰਡਿਆਂ ਵਿੱਚੋਂ ਬਹੁਤ ਹੀ ਸੋਹਣਾ ਹੋਵੇ, ਜਿਹਨੂੰ ਹਰ ਕੋਈ ਕੱਪੜਾ ਪਾਇਆ ਹੋਇਆ ਜਚੇ, ਤਾਂ ਕਿ ਸਾਰੇ ਇਹੀ ਕਹਿਣ ਕਿ ਕੁਲਜੀਤ ਦਾ ਬੁਆਏਫਰੈਂਡ ਬਹੁਤ ਸੋਹਣਾ, ਸਾਰੇ ਉਹਨੂੰ ਦੇਖਦੇ ਹੀ ਰਹਿ ਜਾਣ। ਮੈਨੂੰ ਇੱਕ ਇੱਦਾਂ ਦੇ ਜਿਸਮ ਦੀ ਤਾਂਘ ਸੀ ਜਿਹੜਾ ਮੇਰੀਆਂ ਅੱਖਾਂ ਨੂੰ ਭਾ ਜਾਂਦਾ, ਪਰ ਅੱਜ ਤੱਕ ਮੈਨੂੰ ਇੱਦਾਂ ਦਾ ਕਿਤੇ ਵੀ ਮੁੰਡਾ ਨਹੀਂ ਦਿਸਿਆ ਸੀ ਜਿਹੜਾ ਮੇਰੇ ਦਿਲ ਨੂੰ ਭਾ ਜਾਂਦਾ। ਮੈਨੂੰ ਕੋਈ ਮੁੰਡਾ ਪਸੰਦ ਹੀ ਨਹੀਂ ਆਉਂਦਾ ਸੀ। ਮੇਰੇ ਨਾਲ ਦੀਆਂ ਕੁੜੀਆਂ ਕਹਿੰਦੀਆਂ ਸੀ ਕਿ ਤੈਨੂੰ ਕਿੱਦਾਂ ਦਾ ਮੁੰਡਾ ਪਸੰਦ ਆਊਗਾ, ਇੰਨੇ ਸੋਹਣੇ ਸੋਹਣੇ ਤਾਂ ਮੁੰਡੇ ਆਪਣੇ ਸਕੂਲ ਵਿੱਚ ਹੀ ਆ, ਨਾਲੇ ਉਹ ਚੰਗੇ ਘਰਾਂ ਦੇ ਆ। ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਮੈਨੂੰ ਬਹੁਤ ਸੋਹਣਾ ਮੁੰਡਾ ਚਾਹੀਦਾ ਜਿਹੜਾ ਸਾਰਿਆਂ ਨਾਲੋਂ ਵੱਖਰਾ ਹੋਵੇ। ਜਿਸ ਦਿਨ ਮੈਨੂੰ ਪਸੰਦ ਆ ਗਿਆ, ਮੈਂ ਆਪ ਹੀ ਉਹਨੂੰ ਪ੍ਰਪੋਜ਼ ਕਰ ਦੇਵਾਂਗੀ ਤੇ ਨਾਲੇ ਤੁਹਾਨੂੰ ਦਿਖਾ ਵੀ ਦੇਵਾਂਗੀ ਕਿ ਮੇਰੀ ਚੁਆਇਸ ਕੀ ਆ। ਮੈਂ ਜੋ ਚਾਹੁੰਦੀ ਸੀ ਕਿ ਮੇਰਾ ਬੁਆਏਫਰੈਂਡ ਇੱਦਾਂ ਦਾ ਹੋਵੇ ਜਿਹਨੂੰ ਵੇਖ ਕੇ ਮੇਰੇ ਘਰ ਦੇ ਫਟਾਫਟ ਵਿਆਹ ਲਈ ਮੰਨ ਜਾਣ। ਅਕਸਰ ਮੈਂ ਆਪਣਾ ਉਹਦੇ ਨਾਲ ਜਿਸਮ ਸਾਂਝਾ ਕਰਨਾ ਸੀ।
ਇਸ ਲਈ ਮੈਂ ਸੋਹਣਾ ਮੁੰਡਾ ਲੱਭਦੀ ਸੀ। ਗੋਰਾ ਚਿੱਟਾ ਤੇ ਗੁੰਦਵੇਂ ਸਰੀਰ ਦਾ, ਬਾਡੀ ਸ਼ੋਡੀ ਵਾਲਾ ਹੋਣਾ ਚਾਹੀਦਾ। ਮੈਂ ਵਧੀਆ ਮੁੰਡਾ ਲੱਭਦੀ ਸੀ। ਇਹੋ ਜਿਹਾ ਮੁੰਡਾ ਮੈਨੂੰ ਕਿਤੇ ਵੀ ਨਹੀਂ ਦਿਖਦਾ ਸੀ। ਮੈਂ ਬੱਸ ਦੇ ਵਿੱਚ ਬੈਠੀ ਵੀ ਬਾਹਰ ਵੇਖਦੀ ਰਹਿੰਦੀ ਸੀ ਕਿ ਸ਼ਾਇਦ ਕੋਈ ਮੁੰਡਾ ਇੱਦਾਂ ਦਾ ਮੈਨੂੰ ਦਿਸ ਜਾਵੇ ਜਿਹੜਾ ਮੇਰੇ ਦਿਲ ਦੀ ਇੱਛਾ ਨੂੰ ਪੂਰੀ ਕਰ ਸਕੇ। ਸ਼ਾਇਦ ਮੇਰੇ ਮਾਂ-ਪਿਓ ਵੀ ਮੇਰੀ ਇਹ ਇੱਛਾ ਪੂਰੀ ਨਹੀਂ ਕਰ ਸਕਦੇ ਸੀ। ਮੈਂ ਪੜ੍ਹਾਈ ਵੱਲ ਹੀ ਧਿਆਨ ਦਿੰਦੀ ਸੀ, ਪਰ ਇਹ ਮੇਰੀ ਖੁਆਇਸ਼ ਸੀ ਕਿ ਮੈਂ ਚੰਗੀ ਤਰ੍ਹਾਂ ਉਹਨੂੰ ਦੇਖ ਕੇ ਫਿਰ ਹੀ ਹਾਂ ਕਰਾਂ। ਭਾਵੇਂ ਉਹ ਜਿੱਦਾਂ ਦਾ ਮਰਜ਼ੀ ਹੋਵੇ, ਪਰ ਸੋਹਣਾ ਜ਼ਰੂਰ ਹੋਣਾ ਚਾਹੀਦਾ। ਉਹਦੀ ਆਪਣੀ ਪਰਸਨੈਲਿਟੀ ਹੋਣੀ ਚਾਹੀਦੀ ਆ। ਮੈਂ ਆਪ ਵੀ ਬਹੁਤ ਫੈਸ਼ਨ ਕਰਦੀ ਸੀ। ਕੰਨਾਂ 'ਚੋਂ ਚਾਰ-ਚਾਰ ਵੰਨ ਸੁਵੰਨੇ ਕੋਕੇ ਪਾਏ ਹੋਏ ਸੀ ਤੇ ਕੁੜੀਆਂ ਮੈਨੂੰ ਕਹਿੰਦੀਆਂ ਸੀ ਕਿ ਤੂੰ ਕਿੱਦਾਂ ਦਾ ਸ਼ੌਂਕ ਪਾਲਿਆ ਹੋਇਆ। ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਮੈਨੂੰ ਇੱਕ ਇਹੀ ਸ਼ੌਂਕ ਬਹੁਤ ਵਧੀਆ ਲੱਗਦਾ। ਮੈਂ ਬਹੁਤ ਸੋਹਣੀ ਸੀ ਤੇ ਕੰਨਾਂ ਦੇ ਵਿੱਚ ਉੱਪਰ ਵਾਲੀਆਂ ਵੀ ਪਾਈਆਂ ਹੋਈਆਂ ਸੀ, ਜਿਹੜੀਆਂ ਸੋਨੇ ਦੀਆਂ ਸੀ। ਮੇਰੀਆਂ ਸਹੇਲੀਆਂ ਕਹਿੰਦੀਆਂ ਸੀ ਕਿ ਲੋਕਾਂ ਨੂੰ ਤਾਂ ਮਸਾਂ ਇੱਕ ਇੱਕ ਜੋੜਾ ਵਾਲੀਆਂ ਦਾ ਮਿਲਦਾ ਤੇ ਤੂੰ ਕੰਨਾਂ ਦੇ ਉੱਪਰ ਉੱਪਰ ਤੱਕ ਟੰਗਿਆ ਹੋਇਆ। ਮੈਂ ਉਹਨਾਂ ਨੂੰ ਹੱਸ ਕੇ ਕਹਿੰਦੀ ਸੀ ਕਿ ਇਹੀ ਜ਼ਿੰਦਗੀ ਦੇ ਸ਼ੌਕ ਆ, ਪੂਰੇ ਕਰ ਲਓ, ਪਤਾ ਨਹੀਂ ਕਦੋਂ ਮਰ ਮੁੱਕ ਜਾਣਾ। ਉਹ ਕਹਿੰਦੀਆਂ ਸੀ ਕਿ ਤੇਰੀ ਸੋਚ ਤਾਂ ਸਭ ਤੋਂ ਵੱਖਰੀ ਆ, ਤੂੰ ਪਤਾ ਨਹੀਂ ਕੀ ਚਾਹੁੰਦੀ ਐ। ਮੈਂ ਆਪਣੀ ਸਹੇਲੀ ਦੇ ਮੋਢੇ 'ਤੇ ਹੱਥ ਰੱਖ ਕੇ ਕਹਿੰਦੀ ਸੀ ਕਿ ਮੈਂ ਉਹ ਚਾਹੁੰਦੀ ਹਾਂ ਜੋ ਤੁਸੀਂ ਨਹੀਂ ਚਾਹੁੰਦੀਆਂ। ਜਦੋਂ ਮੈਨੂੰ ਮਿਲ ਗਿਆ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਮੁੰਡੇ ਕਿਸ ਤਰ੍ਹਾਂ ਦੇ ਹੁੰਦੇ ਆ। ਇੱਕ ਦਿਨ ਮੈਂ ਸਕੂਲ ਦਾ ਕੰਮ ਕਰਦੀ ਸੀ ਤਾਂ ਅਚਾਨਕ ਮੰਮੀ ਮੇਰੇ ਕਮਰੇ ਵਿੱਚ ਆਈ ਤਾਂ ਮੈਨੂੰ ਕਹਿੰਦੀ ਕਿ ਕੁਲਜੀਤ, ਜਾ ਜਾ ਕੇ ਦੁਕਾਨ 'ਤੇ ਜਾ ਕੇ ਮੈਨੂੰ ਉੱਥੋਂ ਥੋੜ੍ਹਾ ਜਿਹਾ ਸਮਾਨ ਲਿਆ ਕੇ ਦੇ। ਮੈਂ ਮੰਮੀ ਨੂੰ ਕਿਹਾ ਕਿ ਮੰਮੀ, ਸ਼ਰਮ ਕਰਿਆ ਕਰੋ, ਮੈਂ ਜਵਾਨ ਕੁੜੀ ਹਾਂ, ਮੈਨੂੰ ਦੁਕਾਨ 'ਤੇ ਭੇਜਦੇ ਆ। ਤਾਂ ਮੰਮੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਕੁੜੀਆਂ ਨੂੰ ਹੋਰ ਵੀ ਤਾਂ ਆਜ਼ਾਦੀ ਦੇਈਦੀ ਆ, ਫਿਰ ਇਹ ਕੰਮ ਕਿਉਂ ਨਹੀਂ ਕਰ ਸਕਦੀਆਂ? ਮੈਂ ਉਹਨਾਂ ਦੇ ਕਹਿਣ 'ਤੇ ਦੁਕਾਨ 'ਤੇ ਗਈ ਸੀ। ਉਹ ਦੁਕਾਨ ਨਹੀਂ, ਇੱਕ ਛੋਟਾ ਜਿਹਾ ਹੋਟਲ ਸੀ ਜਿੱਥੇ ਹਰ ਇੱਕ ਚੀਜ਼ ਮਿਲਦੀ ਹੁੰਦੀ ਸੀ। ਮੈਂ ਘਰ ਤੋਂ ਥੋੜ੍ਹੀ ਵਾਟ 'ਤੇ ਤੁਰ ਕੇ ਜਾਂਦੀ ਸੀ ਤਾਂ ਜਦੋਂ ਮੈਂ ਦੁਕਾਨ 'ਤੇ ਗਈ, ਉੱਥੇ ਬਹੁਤ ਸੋਹਣਾ ਮੁੰਡਾ ਬੈਠਾ ਸੀ ਜੋ ਮੇਰੀ ਉਮਰ ਦਾ ਸੀ, ਜਿਹਨੂੰ ਵੇਖ ਕੇ ਮੇਰੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ। ਮੈਂ ਉਹਨੂੰ ਬੜੇ ਧਿਆਨ ਨਾਲ ਵੇਖਦੀ ਸੀ, ਉਹ ਵੀ ਮੈਨੂੰ ਦੇਖਦਾ ਸੀ। ਮੈਂ ਉਹਨੂੰ ਵੇਖ ਕੇ ਸਮਾਈਲ ਕੀਤੀ ਤਾਂ ਉਹਨੇ ਵੀ ਮੈਨੂੰ ਸਮਾਈਲ ਕੀਤੀ। ਉਹ ਸਾਡੇ ਪਿੰਡ ਦਾ ਸੀ, ਉਹ ਮੈਨੂੰ ਜਾਣਦਾ ਸੀ, ਪਰ ਮੈਂ ਉਹਨੂੰ ਕਦੀ ਧਿਆਨ ਨਾਲ ਵੇਖਿਆ ਹੀ ਨਹੀਂ ਸੀ, ਨਾ ਹੀ ਮੈਨੂੰ ਪਤਾ ਸੀ ਕਿ ਉਹ ਕਿਹਨਾਂ ਦਾ ਮੁੰਡਾ। ਮੈਨੂੰ ਇੰਨਾ ਜ਼ਰੂਰ ਪਤਾ ਸੀ ਕਿ ਇਹ ਦੁਕਾਨ ਵਾਲਿਆਂ ਦਾ ਹੀ ਮੁੰਡਾ, ਪਰ ਉਹਨਾਂ ਦਾ ਆਪਣਾ ਪਰਿਵਾਰ ਕਾਫੀ ਵੱਡਾ ਸੀ। ਮੈਨੂੰ ਉਹਦੇ ਮਾਂ-ਪਿਓ ਦਾ ਨਹੀਂ ਪਤਾ ਸੀ। ਫਿਰ ਉਸ ਮੁੰਡੇ ਨੂੰ ਦੇਖ ਕੇ ਤਾਂ ਮੇਰਾ ਦਿਲ ਮੱਲੋ ਮੱਲੀ ਉਹਦੇ 'ਤੇ ਆ ਗਿਆ ਸੀ, ਕਿਉਂਕਿ ਇਹ ਉਹੀ ਮੁੰਡਾ ਸੀ ਜਿਹਨੂੰ ਮੈਂ ਚਾਹੁੰਦੀ ਸੀ ਕਿ ਸਭ ਤੋਂ ਵੱਖਰਾ ਹੋਵੇ। ਮੈਨੂੰ ਉਹੀ ਵਧੀਆ ਲੱਗਦਾ ਸੀ।
ਮੈਂ ਜਦੋਂ ਉਹਨੂੰ ਵੇਖਿਆ ਤਾਂ ਮੇਰਾ ਦਿਲ ਕਰਦਾ ਸੀ ਕਿ ਕਿਹੜੀ ਘੜੀ ਇਹਨੂੰ ਮੈਂ ਆਪਣਾ ਨੰਬਰ ਦੇ ਦੇਵਾਂ ਜਾਂ ਫਿਰ ਇਹਦੇ ਨਾਲ ਗੱਲ ਕਰ ਲਵਾਂ। ਮੈਂ ਦੁਕਾਨ ਵਾਲੀ ਆਂਟੀ ਨੂੰ ਆਵਾਜ਼ ਮਾਰੀ ਤਾਂ ਉਹ ਹੀ ਉੱਠ ਕੇ ਆ ਗਿਆ। ਮੈਨੂੰ ਕਹਿਣ ਲੱਗਾ ਕਿ ਤੁਸੀਂ ਕੀ ਲੈਣਾ? ਮੈਂ ਉਹਨੂੰ ਛੋਟੀ ਜਿਹੀ ਪਰਚੀ ਫੜਾਈ ਜਿਹਦੇ 'ਤੇ ਮੰਮੀ ਨੇ ਕੁਝ ਸਮਾਨ ਲਿਖਿਆ ਸੀ। ਮੈਂ ਉਹਨੂੰ ਪਰਚੀ ਫੜਾ ਦਿੱਤੀ ਸੀ। ਪਰਚੀ ਫੜ ਕੇ ਸਮਾਨ ਉਹ ਦੇਣ ਲੱਗ ਪਿਆ ਸੀ। ਮੈਂ ਉਹਦੇ ਵੱਲ ਵੇਖੀ ਜਾਂਦੀ ਸੀ। ਮੈਂ ਉਹਨੂੰ ਕਿਹਾ ਕਿ ਤੁਹਾਡਾ ਨਾਮ ਕੀ ਆ? ਉਹ ਮੈਨੂੰ ਕਹਿਣ ਲੱਗਾ ਕਿ ਮੇਰਾ ਨਾਮ ਵਿੱਕੀ ਆ। ਮੈਂ ਕਿਹਾ ਕਿ ਆਂਟੀ ਕਿੱਥੇ ਗਈ ਆ? ਕਹਿੰਦਾ ਕਿ ਸਾਡੇ ਘਰ ਕੋਈ ਗੈਸਟ ਆਏ ਹੋਏ ਆ, ਇਸ ਲਈ ਉਹ ਘਰ ਗਏ ਹੋਏ ਆ ਤੇ ਸ਼ਾਮ ਤੱਕ ਆ ਜਾਣਗੇ। ਮੈਂ ਉਹਨੂੰ ਕਿਹਾ ਕਿ ਆਪਣਾ ਨੰਬਰ ਦੇ ਦਿਓ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨਾ ਚਾਹੁੰਦੀ ਆ। ਮੈਨੂੰ ਉਹਨੇ ਆਪਣਾ ਨੰਬਰ ਦੇ ਦਿੱਤਾ। ਮੈਂ ਨੰਬਰ ਲੈ ਕੇ ਘਰ ਆ ਗਈ। ਮੈਨੂੰ ਬਹੁਤ ਖੁਸ਼ੀ ਹੁੰਦੀ ਸੀ। ਹੁਣ ਮੈਂ ਮੌਕਾ ਲੱਭਦੀ ਸੀ ਕਿ ਕਦੋਂ ਮੈਨੂੰ ਮੌਕਾ ਮਿਲੇ ਤੇ ਮੈਂ ਵਿੱਕੀ ਦੇ ਨਾਲ ਗੱਲ ਕਰ ਲਵਾਂ। ਮੇਰੀਆਂ ਅੱਖਾਂ ਦੇ ਸਾਹਮਣੇ ਉਹੀ ਘੁੰਮੀ ਜਾਂਦਾ ਸੀ। ਉਹਦੀ ਸਮਾਈਲ, ਚਿੱਟੇ ਦੰਦ ਤੇ ਗੁਲਾਬੀ ਜਿਹੇ ਬੁੱਲ੍ਹ ਵੇਖ ਕੇ ਤਾਂ ਮੇਰਾ ਮਨ ਹੀ ਬਦਲ ਗਿਆ ਸੀ। ਮੇਰਾ ਦਿਲ ਕਰਦਾ ਸੀ ਕਿ ਕਿਹੜੀ ਘੜੀ ਉਹਦੇ ਨਾਲ ਗੱਲ ਕਰ ਲਵਾਂ। ਉਹ ਹੈ ਵੀ ਬਹੁਤ ਸੋਹਣਾ ਸੀ। ਸ਼ਾਮ ਜਿਹੀ ਹੋਈ ਤਾਂ ਮੈਂ ਫੋਨ ਲੈ ਕੇ ਕੋਠੇ ਤੇ ਚਲੀ ਗਈ। ਛੱਤ ਦੇ ਉੱਪਰ ਜਾ ਕੇ ਮੈਂ ਉਹਨੂੰ ਫੋਨ ਲਾਇਆ ਤਾਂ ਮੇਰੇ ਨਾਲ ਉਹ ਗੱਲ ਕਰਨ ਲੱਗ ਪਿਆ। ਮੈਂ ਉਹਦੇ ਨਾਲ ਕਾਫੀ ਦੇਰ ਗੱਲ ਕੀਤੀ। ਉਹ ਮੈਨੂੰ ਕਹਿੰਦਾ ਕਿ ਮੈਂ ਵੀ ਤਾਂ ਬੜੇ ਦਿਨਾਂ ਤੋਂ ਤੁਹਾਨੂੰ ਦੇਖਦਾ ਸੀ, ਤੁਸੀਂ ਮੈਨੂੰ ਬਹੁਤ ਸੋਹਣੇ ਲੱਗਦੇ ਹੋ। ਪਰ ਮੈਂ ਕੁਝ ਨਹੀਂ ਕਹਿ ਸਕਿਆ। ਚੰਗਾ ਹੋਇਆ ਤੁਸੀਂ ਮੈਨੂੰ ਆਪ ਹੀ ਫੋਨ ਕਰ ਲਿਆ ਤੇ ਨੰਬਰ ਵੀ ਲੈ ਲਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਉਹਦੇ ਤੋਂ ਬਹੁਤ ਖੁਸ਼ ਹੋਈ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉਹਦੇ ਨਾਲ ਕੀ ਗੱਲ ਕਰਾਂ। ਮੈਨੂੰ ਇੰਨੀ ਖੁਸ਼ੀ ਹੁੰਦੀ ਸੀ। ਉਹ ਕਹਿੰਦਾ ਸੀ ਕਿ ਕਿਤੇ ਪਾਗਲ ਨਾ ਹੋ ਜਾਈਂ। ਮੈਂ ਸੱਚੀ ਉਹਨੂੰ ਪਿਆਰ ਕਰਨ ਲੱਗ ਪਈ ਸੀ। ਦੂਸਰੇ ਦਿਨ ਸਕੂਲ ਜਾ ਕੇ ਮੈਂ ਆਪਣੀਆਂ ਸਹੇਲੀਆਂ ਨੂੰ ਉਹਦੇ ਬਾਰੇ ਦੱਸਿਆ ਤਾਂ ਉਹ ਮੈਨੂੰ ਕਹਿਣ ਲੱਗੀਆਂ ਕਿ ਵਾਕਈ ਤੂੰ ਤਾਂ ਅੰਬਰਾਂ ਦਾ ਚੰਨ ਜਿਵੇਂ ਥੱਲੇ ਲਾਹ ਲਿਆ। ਮੈਂ ਉਹਨਾਂ ਨੂੰ ਕਿਹਾ ਕਿ ਹੋਰ ਕੀ, ਇਹ ਹੁੰਦੇ ਆ ਮੁੰਡੇ, ਆਪਣੇ ਸਕੂਲ ਦੇ ਮੁੰਡੇ ਤਾਂ ਬਿਲਕੁਲ ਵੀ ਸੋਹਣੇ ਨੇ, ਦੇਖ ਵਿੱਕੀ ਵਰਗਾ ਕੋਈ ਨਹੀਂ ਤੇ ਨਾਲੇ ਮੇਰੇ ਹੀ ਉਮਰ ਦਾ, ਮੇਰੇ ਤੋਂ ਵੱਡਾ ਹੀ ਲੱਗਦਾ। ਮੈਂ ਉਹਦੇ ਨਾਲ ਗੱਲ ਵੀ ਕਰਦੀ ਹਾਂ ਤੇ ਮੈਨੂੰ ਮੇਰੇ ਦਿਲ ਦਾ ਰਾਜਾ ਲੱਭ ਗਿਆ। ਮੈਂ ਵਿੱਕੀ ਦੇ ਨਾਲ ਸਕੂਲ ਤੋਂ ਆ ਕੇ ਗੱਲ ਕਰਨ ਲੱਗ ਜਾਂਦੀ ਸੀ। ਟਿਊਸ਼ਨ ਤੇ ਜਾਂਦੀ ਤਾਂ ਉਹ ਆਪਣੀ ਦੁਕਾਨ ਦੇ ਮੂਹਰੇ ਖੜ੍ਹਾ ਹੁੰਦਾ ਸੀ। ਮੈਂ ਵੀ ਉਹਨੂੰ ਵੇਖ ਕੇ ਸਮਾਈਲ ਕਰਦੀ ਸੀ। ਉਹ ਵੀ ਮੈਨੂੰ ਵੇਖ ਕੇ ਹੱਸ ਪੈਂਦਾ ਸੀ। ਜੇ ਸਮਾਨ ਲੈਣ ਦੁਕਾਨ ਤੇ ਜਾਂਦੀ ਤਾਂ ਉਹ ਮੈਨੂੰ ਕੁਝ ਵਾਧੂ ਚੀਜ਼ਾਂ ਹੀ ਪਾ ਦਿੰਦਾ ਹੁੰਦਾ ਸੀ। ਮੈਨੂੰ ਬਹੁਤ ਵਧੀਆ ਲੱਗਦਾ ਸੀ। ਵਾਰ-ਵਾਰ ਮੈਂ ਬਹਾਨੇ ਨਾਲ ਉਹਦੀ ਦੁਕਾਨ ਤੇ ਜਾਂਦੀ ਸੀ। ਉਹ ਵੀ ਉੱਥੇ ਹੀ ਬੈਠਾ ਹੁੰਦਾ ਸੀ। ਜਦ ਕਿ ਦੁਕਾਨ ਤੇ ਹੋਰ ਵੀ ਕਾਫੀ ਜਾਣੇ ਹੁੰਦੇ ਸੀ, ਪਰ ਉਹਦਾ ਮੇਰੇ ਲਈ ਹੋਣਾ ਬਹੁਤ ਜ਼ਰੂਰੀ ਸੀ। ਮੈਨੂੰ ਫੋਨ ਕਰ ਦਿੰਦਾ ਸੀ ਕਿ ਮੈਂ ਦੁਕਾਨ ਤੇ ਆ ਗਿਆ, ਮੈਨੂੰ ਇੱਥੇ ਹੀ ਆ ਕੇ ਮਿਲ ਜਾ, ਤੇਰੇ ਘਰ ਵੱਲ ਨਹੀਂ ਆਉਣਾ, ਨਹੀਂ ਤਾਂ ਕਿਸੇ ਨੂੰ ਪਤਾ ਲੱਗ ਜਾਊਗਾ। ਮੈਂ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦੇਣਾ ਚਾਹੁੰਦੀ। ਮੈਂ ਫਟਾਫਟ ਕਿਸੇ ਬਹਾਨੇ ਉੱਥੇ ਚਲੀ ਜਾਂਦੀ ਤੇ ਉਹਨੂੰ ਦੇਖ ਕੇ ਮੇਰਾ ਦਿਲ ਖੁਸ਼ ਹੋ ਜਾਂਦਾ ਸੀ। ਫਿਰ ਇੱਕ ਦਿਨ ਮੇਰੀ ਸਹੇਲੀ ਮੈਨੂੰ ਕਹਿਣ ਲੱਗੀ ਕਿ ਤੈਨੂੰ ਤਾਂ ਉਹਨੂੰ ਮਿਲਣ ਵਿੱਚ ਵੀ ਬੜਾ ਮਜ਼ਾ ਆਊਗਾ, ਹੁਣ ਤਾਂ ਤੇਰੇ ਦਿਲ ਦਾ ਰਾਜਾ ਤੈਨੂੰ ਮਿਲ ਗਿਆ, ਤੈਨੂੰ ਉਹ ਬਹੁਤ ਖੁਸ਼ ਕਰੂਗਾ। ਮੈਂ ਉਹਨੂੰ ਕਿਹਾ ਕਿ ਹੋਰ ਕੀ, ਮੇਰੇ ਦਿਲ ਦੀ ਰੀਝ ਪੂਰੀ ਹੋ ਗਈ ਆ। ਹੁਣ ਮੈਂ ਆਪਣੀਆਂ ਸਾਰੀਆਂ ਰੀਝਾਂ ਵਿੱਕੀ ਦੇ ਨਾਲ ਹੀ ਪੁਗਾਊਂਗੀ, ਕਿਉਂਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਉਹਨੂੰ ਵੇਖ ਕੇ। ਜਦੋਂ ਮੇਰੇ ਕੋਲ ਹੋਊਗਾ ਤਾਂ ਮੇਰਾ ਪਤਾ ਨਹੀਂ ਕੀ ਬਣੂ ਬਣ ਜਾਊਗਾ। ਮੇਰੀ ਸਹੇਲੀ ਦੀ ਗੱਲ ਮੇਰੇ ਦਿਮਾਗ ਵਿੱਚ ਬੈਠ ਗਈ ਸੀ, ਇਸ ਲਈ ਮੈਂ ਚਾਹੁੰਦੀ ਸੀ ਕਿ ਕਿਹੜੀ ਘੜੀ ਹੁਣ ਮੈਨੂੰ ਵਿੱਕੀ ਮਿਲਣ ਦਾ ਕਹੇ ਤੇ ਮੈਂ ਕਿਤੇ ਨਾ ਕਿਤੇ ਉਹਨੂੰ ਮਿਲ ਲਵਾਂ। ਮੈਨੂੰ ਇਹੀ ਤਾਂ ਲੱਗਦਾ ਸੀ ਕਿ ਮੈਂ ਉਹਨੂੰ ਕਦੋਂ ਮਿਲਾਂ, ਕਿਉਂਕਿ ਮੈਂ ਉਹਨੂੰ ਘੁੱਟ ਕੇ ਗਲੇ ਲਾਉਣਾ ਚਾਹੁੰਦੀ ਸੀ। ਹਜੇ ਸਾਡੀ ਗੱਲਬਾਤ ਨੂੰ ਕੁਝ ਮਹੀਨੇ ਹੀ ਹੋਏ ਸੀ ਤਾਂ ਵਿੱਕੀ ਨੇ ਆਪ ਹੀ ਮੈਨੂੰ ਕਹਿ ਦਿੱਤਾ ਕਿ ਚੱਲ ਕੁਲਜੀਤ, ਕਿਤੇ ਚੱਲਦੇ ਹਾਂ, ਨਾਲੇ ਘੁੰਮ ਫਿਰ ਕੇ ਆਵਾਂਗੇ ਤੇ ਆਪਾਂ ਦੋਵੇਂ ਕਦੀ ਇਕੱਠੇ ਵੀ ਕਿਤੇ ਗਏ ਨਹੀਂ। ਮੈਂ ਉਹਨੂੰ ਕਿਹਾ ਠੀਕ, ਮੈਂ ਫਟਾਫਟ ਉਹਨੂੰ ਹਾਂ ਕਰ ਦਿੱਤੀ ਸੀ। ਅਗਲੇ ਦਿਨ ਮੈਂ ਸੋਚਿਆ ਕਿ ਕਿਉਂ ਨਾ ਮੈਂ ਸ਼ੁੱਕਰਵਾਰ ਨੂੰ ਸਕੂਲ ਤੋਂ ਛੁੱਟੀ ਕਰ ਲਵਾਂ। ਮੈਂ ਦੋ ਦਿਨ ਬਾਅਦ ਸਕੂਲ ਤੋਂ ਛੁੱਟੀ ਕੀਤੀ। ਸ਼ੁੱਕਰਵਾਰ ਨੂੰ ਮੇਰੀ ਮੰਮੀ ਕਿਤੇ ਗਈ ਹੋਈ ਸੀ। ਮੈਂ ਵੀ ਸਕੂਲ ਤੋਂ ਛੁੱਟੀ ਕੀਤੀ ਤੇ ਉਹਨੂੰ ਮਿਲਣ ਦੇ ਲਈ ਚਲੀ ਗਈ। ਮੈਂ ਆਪਣੀ ਮਾਂ ਨੂੰ ਝੂਠ ਬੋਲਿਆ, ਮੈਂ ਸ਼ਹਿਰੋਂ ਕੋਈ ਸਮਾਨ ਲੈ ਕੇ ਆਉਣਾ, ਇਸ ਲਈ ਮੈਂ ਸ਼ਹਿਰ ਜਾ ਰਹੀ ਹਾਂ, ਥੋੜ੍ਹੇ ਟਾਈਮ ਵਿੱਚ ਆ ਜਾਊਂਗੀ। ਉਹ ਵੀ ਕਹਿੰਦੀ ਕਿ ਜਲਦੀ ਆ ਜਾਈਂ, ਜ਼ਿਆਦਾ ਟਾਈਮ ਨਾ ਲਾਵੀਂ, ਮੈਂ ਵੀ ਘਰ ਨਹੀਂ ਹੋਣਾ, ਆ ਕੇ ਤੂੰ ਥੋੜ੍ਹਾ ਬਹੁਤਾ ਕੰਮ ਕਰ ਲਵੀਂ। ਮੈਂ ਮਾਂ ਨੂੰ ਮਨਾ ਮਨਾ ਲਿਆ ਸੀ। ਫਿਰ ਮੈਂ ਪਿੰਡ ਤੋਂ ਬੱਸ ਚੜ੍ਹ ਕੇ ਸ਼ਹਿਰ ਚਲੀ ਗਈ ਸੀ ਤੇ ਵਿੱਕੀ ਉੱਥੇ ਆਪਣਾ ਮੋਟਰਸਾਈਕਲ ਲੈ ਕੇ ਗਿਆ ਸੀ। ਕਹਿਣ ਲੱਗਿਆ ਕਿ ਚੱਲ ਆਪਾਂ ਅਗਲੇ ਸ਼ਹਿਰ ਚੱਲਦੇ ਹਾਂ ਤੇ ਉੱਥੇ ਘੁੰਮ ਫਿਰ ਕੇ ਆਵਾਂਗੇ। ਮੈਂ ਉਹਦੇ ਨਾਲ ਮੋਟਰਸਾਈਕਲ 'ਤੇ ਗਈ ਸੀ। ਮੈਂ ਉਹਨੂੰ ਦੇਖ ਕੇ ਤਾਂ ਖੁਸ਼ ਹੀ ਹੋ ਗਈ ਸੀ। ਮੈਂ ਜਦੋਂ ਉਹਦੇ ਮਗਰ ਮੋਟਰਸਾਈਕਲ 'ਤੇ ਬੈਠੀ ਤਾਂ ਮੈਂ ਉਹਨੂੰ ਘੁੱਟ ਕੇ ਪਿੱਛੋਂ ਜੱਫੀ ਪਾ ਲਈ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਉਹਨੂੰ ਆਪਣੇ ਗਲੇ ਲਾਵਾਂ। ਉਹ ਵੀ ਬਹੁਤ ਖੁਸ਼ ਸੀ। ਅਸੀਂ ਕਾਫੀ ਗੱਲਾਂ ਬਾਤਾਂ ਕਰਦੇ ਹੋਏ ਇੱਕ ਵਧੀਆ ਹੋਟਲ ਵਿੱਚ ਪਹੁੰਚ ਗਏ ਸੀ ਤੇ ਉੱਥੇ ਬੈਠ ਕੇ ਅਸੀਂ ਕਾਫੀ ਕੁਝ ਖਾਧਾ ਪੀਤਾ ਤੇ ਫਿਰ ਅਸੀਂ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰ ਪਹੁੰਚ ਗਏ। ਉਹਨਾਂ ਦੇ ਘਰ ਕੋਈ ਵੀ ਨਹੀਂ ਸੀ, ਸਿਰਫ ਇੱਕ ਮੁੰਡਾ ਹੀ ਸੀ ਤੇ ਅਸੀਂ ਉੱਥੇ ਕਾਫੀ ਦੇਰ ਰੁਕੇ ਰਹੇ। ਮੈਂ ਤੇ ਵਿੱਕੀ ਨੇ ਇੱਕ ਦੂਸਰੇ ਨਾਲ ਆਪਣਾ ਜਿਸਮ ਸਾਂਝਾ ਕਰ ਲਿਆ ਸੀ। ਮੈਨੂੰ ਉਹਦੇ ਨਾਲ ਬਹੁਤ ਮਜ਼ਾ ਆਇਆ ਸੀ। ਮੈਂ ਉਹਦੀ ਬਾਡੀ ਵੇਖ ਕੇ ਹੈਰਾਨ ਹੀ ਰਹਿ ਗਈ ਸੀ ਕਿ ਇੰਨਾ ਸੋਹਣਾ, ਤੇ ਮੇਰਾ ਤਾਂ ਮਨ ਖੁਸ਼ ਹੋ ਗਿਆ ਸੀ। ਉਸ ਦਿਨ ਉਹਨੇ ਮੈਨੂੰ ਪਿਆਰ ਨਾਲ ਕੁਝ ਪੈਸੇ ਖਰਚਣ ਨੂੰ ਦਿੱਤੇ ਸੀ। ਕਹਿੰਦਾ ਸੀ ਕਿ ਇਹ ਪੈਸੇ ਤੂੰ ਆਪਣੀ ਮਰਜ਼ੀ ਨਾਲ ਕਿਤੇ ਵੀ ਖਰਚ ਲਵੀਂ, ਆਪਣੀ ਮਾਂ ਪਿਓ ਨੂੰ ਤੂੰ ਤੰਗ ਨਹੀਂ ਕਰਨਾ। ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸ ਦਿਆ ਕਰ, ਮੈਂ ਤੈਨੂੰ ਪੈਸੇ ਦੇ ਦਿਆ ਕਰੂੰਗਾ ਤੇ ਤੂੰ ਇਹ ਪੈਸੇ ਸਾਂਭ ਕੇ ਰੱਖਣੇ ਆ, ਫਜ਼ੂਲ ਖਰਚਣੇ ਨਹੀਂ। ਜਿੱਥੇ ਵੀ ਤੈਨੂੰ ਲੋੜ ਹੋਵੇ ਤੂੰ ਖਰਚ ਸਕਦੀ ਐ, ਨਾ ਮੈਂ ਤੇਰੇ ਤੋਂ ਦੁਬਾਰਾ ਵਾਪਸ ਮੰਗਣੇ ਆ। ਮੈਂ ਉਹਨੂੰ ਗਲੇ ਲਾ ਲਿਆ ਸੀ। ਮੈਨੂੰ ਬਹੁਤ ਖੁਸ਼ੀ ਹੁੰਦੀ ਸੀ ਕਿ ਉਹ ਮੇਰੇ ਬਾਰੇ ਕਿੰਨਾ ਸੋਚਦਾ, ਮੈਨੂੰ ਬਹੁਤ ਵਧੀਆ ਲੱਗਦਾ ਸੀ। ਫਿਰ ਅਸੀਂ ਕਾਫੀ ਦੇਰ ਉੱਥੇ ਰੋਮਾਂਸ ਕੀਤਾ ਤੇ ਦੋ ਵਜੇ ਦੇ ਕਰੀਬ ਘਰ ਵਾਪਸ ਆ ਗਏ। ਮੈਂ ਘਰੋਂ ਅੱਠ ਵਜੇ ਗਈ ਸੀ ਤੇ ਦੋ ਵਜੇ ਵਾਪਸ ਆ ਗਈ ਸੀ। ਜਦੋਂ ਮੈਂ ਵਾਪਸ ਘਰ ਆਈ ਤਾਂ ਮੇਰੀ ਮੰਮੀ ਹਜੇ ਘਰ ਨਹੀਂ ਆਈ ਹੋਈ ਸੀ।
ਮੈਂ ਤਾਂ ਕਾਫੀ ਥੱਕੀ ਹੋਈ ਸੀ ਤੇ ਥੋੜ੍ਹਾ ਟਾਈਮ ਆਰਾਮ ਕੀਤਾ, ਫਿਰ ਘਰ ਦੇ ਕੰਮ ਕਾਰ ਵਿੱਚ ਲੱਗ ਗਈ ਸੀ। ਵਿੱਕੀ ਨਾਲ ਫੋਨ ਤੇ ਗੱਲਾਂ ਕਰਦੀ ਰਹੀ। ਪੂਰਾ ਸਾਲ ਮੈਂ ਉਹਦੇ ਨਾਲ ਗੱਲਬਾਤ ਕੀਤੀ ਤੇ ਫਿਰ ਵਿੱਕੀ ਨਾਲੋਂ ਵੀ ਇੱਕ ਹੋਰ ਸੋਹਣਾ ਮੁੰਡਾ ਮੈਨੂੰ ਦਿਸਿਆ, ਜਿਹੜਾ ਸ਼ਹਿਰ ਵਿੱਚ ਆਪਣੀ ਗੱਡੀ ਲੈ ਕੇ ਖੜ੍ਹਾ ਸੀ। ਉਹਦੇ ਕੋਲ ਮਹਿੰਗੀ ਗੱਡੀ ਸੀ। ਉਹਨੂੰ ਵੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ। ਇਹ ਤਾਂ ਵਿੱਕੀ ਨਾਲੋਂ ਵੀ ਕਿਤੇ ਸੋਹਣਾ ਸੀ। ਨੈਣ ਨਕਸ਼ ਵੀ ਕਿੰਨੇ ਸੋਹਣੇ ਤੇ ਉੱਪਰੋਂ ਬਿੱਲੀਆਂ ਅੱਖਾਂ ਦੇਖ ਕੇ ਤਾਂ ਮੈਂ ਉਹਨੂੰ ਦੇਖਦੇ ਨੇ ਹੀ ਅੱਖ ਮਾਰ ਦਿੱਤੀ। ਉਹਨੂੰ ਆਪਣੇ ਜਾਲ ਵਿੱਚ ਫਸਾਉਣਾ ਚਾਹਿਆ, ਕਿਉਂਕਿ ਮੈਨੂੰ ਇੱਕ ਸੋਹਣੇ ਮੁੰਡੇ ਦੀ ਤਾਂਘ ਸੀ। ਹੁਣ ਮੈਨੂੰ ਵਿੱਕੀ ਨਾਲੋਂ ਸੋਹਣਾ ਮੁੰਡਾ ਮਿਲ ਗਿਆ ਸੀ। ਉਹ ਮੇਰੇ ਵੱਲ ਦੇਖ ਕੇ ਹੈਰਾਨ ਜਿਹਾ ਰਹਿ ਗਿਆ। ਫਿਰ ਉਹਨੇ ਮੈਨੂੰ ਫੋਨ ਦਾ ਇਸ਼ਾਰਾ ਕੀਤਾ ਤੇ ਮੈਂ ਉਹਦੇ ਕੋਲ ਚਲੀ ਗਈ ਤੇ ਉਹਨੂੰ ਉਹਦਾ ਨੰਬਰ ਲੈ ਲਿਆ। ਘਰ ਆ ਕੇ ਮੈਂ ਉਹਨੂੰ ਫੋਨ ਕੀਤਾ। ਉਹਦਾ ਨਾਮ ਗੌਰਵ ਸੀ। ਉਹ ਵੀ ਬਹੁਤ ਸੋਹਣਾ ਸੀ। ਮੈਂ ਤਾਂ ਹੈਰਾਨ ਹੀ ਰਹਿ ਗਈ ਕਿ ਇਹ ਕਿਸ ਤਰ੍ਹਾਂ ਹੋ ਸਕਦਾ। ਮੈਂ ਜਿਹਨੂੰ ਚਾਹੁੰਦੀ ਸੀ ਉਹ ਮੈਨੂੰ ਵਿੱਕੀ ਵਿੱਚ ਮਿਲ ਗਿਆ ਸੀ, ਪਰ ਹੁਣ ਵਿੱਕੀ ਨਾਲੋਂ ਵੀ ਸੋਹਣਾ ਮੁੰਡਾ ਮੈਨੂੰ ਮਿਲ ਗਿਆ। ਮੈਂ ਕਿੱਦਾਂ ਛੱਡ ਸਕਦੀ ਸੀ? ਮੈਂ ਉਸ ਮੁੰਡੇ ਨਾਲ ਗੱਲਬਾਤ ਕਰਨ ਲੱਗ ਪਈ ਤੇ ਉਹ ਵੀ ਮੈਨੂੰ ਪਿਆਰ ਕਰਨ ਲੱਗ ਪਿਆ। ਉਹ ਕਹਿੰਦਾ ਸੀ ਕਿ ਮੇਰੀ ਕੋਈ ਗਰਲਫਰੈਂਡ ਨਹੀਂ, ਮੈਂ ਸਿਰਫ ਤੈਨੂੰ ਹੀ ਪਿਆਰ ਕਰਦਾ। ਮੈਂ ਵੀ ਉਹਨੂੰ ਝੂਠ ਬੋਲਿਆ ਕਿ ਮੇਰਾ ਕੋਈ ਬੁਆਏਫਰੈਂਡ ਨਹੀਂ। ਤੁਹਾਨੂੰ ਵੇਖ ਕੇ ਮੇਰੀਆਂ ਅੱਖਾਂ ਹੀ ਅੱਡੀਆਂ ਰਹਿ ਗਈਆਂ ਤੇ ਦਿਲ ਕਰਦਾ ਸੀ ਕਿ ਕਿਹੜੀ ਘੜੀ ਤੁਹਾਡੇ ਨਾਲ ਗੱਲ ਕਰ ਲਵਾਂ। ਮੈਂ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ ਸੀ, ਪਰ ਮੇਰੇ ਦਿਲ ਵਿੱਚ ਇੱਕ ਗੱਲ ਆਈ ਕਿ ਜੇ ਮੈਂ ਉਹਨੂੰ ਝੂਠ ਬੋਲਿਆ ਤਾਂ ਉਹ ਵੀ ਮੈਨੂੰ ਝੂਠ ਬੋਲ ਸਕਦਾ। ਪਰ ਮੈਂ ਇਹ ਵੀ ਸੋਚਿਆ ਕਿ ਮੈਨੂੰ ਤਾਂ ਇੱਕ ਜਿਸਮ ਦੀ ਭੁੱਖ ਆ ਤੇ ਸ਼ਾਇਦ ਉਹਨੂੰ ਵੀ ਜਿਸਮ ਦੀ ਭੁੱਖ ਸੀ, ਪਰ ਇੱਕ ਸੋਹਣਾ ਜਿਸਮ ਹਰ ਕਿਸੇ ਨੂੰ ਨਹੀਂ ਮਿਲਦਾ। ਮੈਂ ਆਪਣੀਆਂ ਸਹੇਲੀਆਂ ਨੂੰ ਉਹਦੇ ਬਾਰੇ ਦੱਸਿਆ ਤਾਂ ਉਹ ਹੈਰਾਨ ਹੀ ਰਹਿ ਗਈਆਂ ਕਿ ਕਿੱਦਾਂ ਹੋ ਸਕਦਾ, ਤੈਨੂੰ ਇੱਕ ਤੋਂ ਇੱਕ ਸੋਹਣਾ ਮੁੰਡਾ ਕਿਵੇਂ ਲੱਭ ਜਾਂਦਾ, ਪਰ ਸਾਨੂੰ ਤਾਂ ਇੱਥੇ ਕੋਈ ਮੁੰਡਾ ਇੰਨਾ ਸੋਹਣਾ ਦਿਖਦਾ ਵੀ ਨਹੀਂ, ਤੂੰ ਪਤਾ ਨਹੀਂ ਆਪਣੇ ਜਾਲ ਵਿੱਚ ਕਿਵੇਂ ਫਸਾ ਲੈਂਦੀ ਹੈ। ਮੈਂ ਉਹਨੂੰ ਕਿਹਾ ਕਿ ਜੇ ਤੁਹਾਨੂੰ ਵੀ ਲੋੜ ਹੋਵੇ ਤਾਂ ਮੈਨੂੰ ਦੱਸ ਦਿਓ। ਕਾਫੀ ਦੇਰ ਅਸੀਂ ਸਾਰੀਆਂ ਸਹੇਲੀਆਂ ਗੱਲਾਂ ਬਾਤਾਂ ਕਰਦੀਆਂ ਰਹੀਆਂ। ਤਾਂ ਮੇਰੀ ਇੱਕ ਸਹੇਲੀ ਪਿੰਕੀ ਮੈਨੂੰ ਕਹਿਣ ਲੱਗੀ ਕਿ ਕੁਲਜੀਤ, ਤੂੰ ਤਾਂ ਧੰਨ ਦੀ ਆਂ ਜੋ ਦੋ ਦੋ ਮੁੰਡਿਆਂ ਨਾਲ ਗੱਲਬਾਤ ਕਰਦੀ ਆਂ। ਮੈਂ ਤੇਰੀ ਆਸ਼ਕੀ ਤੋਂ ਹੈਰਾਨ ਰਹਿ ਗਈ ਹਾਂ। ਸਾਡੇ ਕੋਲੋਂ ਤਾਂ ਇੱਕ ਵੀ ਸਾਂਭਣਾ ਬਹੁਤ ਔਖਾ ਹੋਇਆ ਪਿਆ ਤੇ ਤੂੰ ਦੋ ਦੋ ਮੁੰਡਿਆਂ ਨਾਲ ਗੱਲਬਾਤ ਕਰ ਲੈਂਦੀ ਆਂ। ਮੈਂ ਸਕੂਲ ਫੋਨ ਵੀ ਚੋਰੀ ਲੈ ਕੇ ਜਾਣ ਲੱਗ ਗਈ ਸੀ। ਮੈਂ ਫੋਨ ਲੈ ਕੇ ਜਾਂਦੀ ਤਾਂ ਕੁੜੀਆਂ ਮੇਰੇ ਫੋਨ ਤੋਂ ਮੇਰੇ ਆਸ਼ਕਾਂ ਦੀਆਂ ਫੋਟੋਆਂ ਦੇਖ ਕੇ ਹੈਰਾਨ ਹੀ ਰਹਿ ਜਾਂਦੀਆਂ ਸੀ। ਮੈਂ ਉਹਨਾਂ ਨਾਲ ਫੋਨ ਤੇ ਗੱਲਾਂ ਕਰਦੀ ਹੁੰਦੀ ਸੀ ਤਾਂ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਸੀ। ਫਿਰ ਇੱਕ ਦਿਨ ਗੌਰਵ ਮੈਨੂੰ ਕਹਿੰਦਾ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਫੋਨ ਤੇ ਗੱਲਬਾਤ ਕਰਨ ਦਾ ਨਜ਼ਾਰਾ ਨਹੀਂ ਆਉਂਦਾ। ਮੈਂ ਉਹਨੂੰ ਝੱਟ ਵਿੱਚ ਹਾਂ ਕਰ ਦਿੱਤੀ। ਮੈਂ ਗੌਰਵ ਨੂੰ ਮਿਲਣ ਦੇ ਲਈ ਸ਼ਹਿਰ ਗਈ। ਉਹ ਮੈਨੂੰ ਗੱਡੀ ਵਿੱਚ ਕਿਤੇ ਹੋਰ ਹੀ ਲੈ ਕੇ ਗਿਆ। ਮੈਂ ਉੱਥੇ ਉਹਨੂੰ ਮਿਲੀ ਤਾਂ ਉਹ ਮੇਰੇ ਨਾਲ ਬਹੁਤ ਖੁਸ਼ ਸੀ। ਕਹਿੰਦਾ ਕਿ ਕੁਲਜੀਤ, ਤੂੰ ਤਾਂ ਬਹੁਤ ਸੋਹਣੀ ਹੈ। ਉਹਨੇ ਵੀ ਮੇਰੇ ਨਾਲ ਆਪਣਾ ਜਿਸਮ ਸਾਂਝਾ ਕੀਤਾ ਤੇ ਮੈਨੂੰ ਬਹੁਤ ਖੁਸ਼ੀ ਹੋਈ ਸੀ। ਮੈਂ ਉਹਦੇ ਤੋਂ ਬਹੁਤ ਖੁਸ਼ ਸੀ। ਉਹਨੇ ਮੈਨੂੰ ਕਿਹਾ ਕਿ ਮੈਂ ਤੇਰੀ ਹਰ ਇੱਕ ਰੀਝ ਪੁਗਾਊਂਗਾ, ਤੂੰ ਹਮੇਸ਼ਾ ਮੇਰੇ ਦੇ ਨਾਲ ਹੀ ਜੁੜ ਕੇ ਰਹੀਂ।
ਮੈਨੂੰ ਪਤਾ ਸੀ ਕਿ ਉਹ ਮੈਨੂੰ ਝੂਠ ਬੋਲਦਾ, ਕਿਉਂਕਿ ਮੈਂ ਉਹਦਾ ਫੋਨ ਦੇਖਿਆ ਜਿਹਦੇ ਵਿੱਚ ਕਿਸੇ ਕੁੜੀ ਦੀਆਂ ਬਹੁਤ ਸਾਰੀਆਂ ਫੋਟੋਆਂ ਸੀ। ਮੈਂ ਦੇਖਿਆ ਕਿ ਸ਼ਾਇਦ ਇਹ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ ਤੇ ਮੇਰੇ ਨਾਲ ਸਿਰਫ ਜਿਸਮੀ ਸਾਂਝਾ ਕਰਨਾ ਚਾਹੁੰਦਾ। ਮੈਨੂੰ ਵੀ ਇੱਕ ਜਿਸਮ ਦੀ ਭੁੱਖ ਸੀ ਜਿਹੜੀ ਮੈਂ ਮਿਟਾ ਲਈ ਸੀ ਤੇ ਗੌਰਵ ਨੂੰ ਦੇਖ ਕੇ ਮੈਂ ਵੀ ਹੈਰਾਨ ਰਹਿ ਗਈ ਸੀ ਕਿ ਇੰਨਾ ਸੋਹਣਾ ਮੁੰਡਾ ਜਿਹੜਾ ਮੇਰੇ ਦਿਲ ਦੀ ਰੀਝ ਨੂੰ ਪੂਰੀ ਕਰ ਰਿਹਾ ਸੀ। ਮੈਂ ਤੇ ਗੌਰਵ ਨੇ ਇੱਕ ਦੂਸਰੇ ਦੇ ਨਾਲ ਵੀਡੀਓ ਵੀ ਬਣਾਈਆਂ ਜੋ ਬਿਨਾਂ ਕੱਪੜਿਆਂ ਦੇ ਸੀ। ਗੌਰਵ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਹਮੇਸ਼ਾ ਹੀ ਪਿਆਰ ਕਰਦਾ ਰਹੂੰਗਾ। ਮੈਨੂੰ ਵੀ ਉਸ ਵੇਲੇ ਕੁਝ ਸਮਝ ਨਹੀਂ ਆਈ ਸੀ। ਮੈਂ ਵੀ ਉਹਦੇ ਪਿਆਰ ਵਿੱਚ ਕਮਲੀ ਹੋ ਗਈ ਸੀ ਤੇ ਉਹਦੇ ਨਾਲ ਬਿਨਾਂ ਕੱਪੜਿਆਂ ਤੋਂ ਮੈਂ ਵੀਡੀਓ ਬਣਾਉਣ ਲੱਗ ਪਈ ਸੀ ਤੇ ਮੈਂ ਉਹਦੀ ਬਾਡੀ ਤੇ ਹੱਥ ਫੇਰ ਕੇ ਨਵੇਂ-ਨਵੇਂ ਐਕਸ਼ਨ ਕਰਕੇ ਵੀਡੀਓ ਬਣਾਉਂਦੀ ਸੀ ਤਾਂ ਗੌਰਵ ਬਹੁਤ ਖੁਸ਼ ਹੁੰਦਾ ਸੀ। ਕਾਫੀ ਦੇਰ ਅਸੀਂ ਇੱਕ ਦੂਸਰੇ ਨਾਲ ਰੋਮਾਂਸ ਕੀਤਾ ਤੇ ਫਿਰ ਉਹ ਵੀ ਮੈਨੂੰ ਟਾਈਮ ਨਾਲ ਘਰ ਤੱਕ ਪਹੁੰਚਾ ਕੇ ਚਲਾ ਗਿਆ ਸੀ ਤੇ ਮੈਂ ਆਪਣੇ ਘਰ ਆ ਗਈ ਸੀ। ਮੈਂ ਆਪਣੀਆਂ ਸਹੇਲੀਆਂ ਨੂੰ ਸਭ ਕੁਝ ਦੱਸਦੀ ਸੀ ਤੇ ਆਪਣੇ ਮਨ ਨੂੰ ਹਲਕਾ ਕਰਦੀ ਸੀ। ਤਾਂ ਮੇਰੀ ਸਹੇਲੀ ਪਿੰਕੀ ਮੈਨੂੰ ਕਹਿਣ ਲੱਗੀ ਕਿ ਕੁਲਜੀਤ, ਤੂੰ ਇਹ ਚੰਗਾ ਨਹੀਂ ਕੀਤਾ ਕਿ ਗੌਰਵ ਦੇ ਨਾਲ ਆਪਣੀਆਂ ਵੀਡੀਓ ਬਣਾ ਲਈਆਂ, ਕਿਉਂਕਿ ਹੁਣ ਉਹ ਤੈਨੂੰ ਬਲੈਕਮੇਲ ਕਰੂਗਾ ਤੇ ਤੇਰੇ ਨਾਲ ਕੁਝ ਵੀ ਕਰ ਸਕਦਾ, ਤੈਨੂੰ ਹਰ ਕੰਮ ਕਰਨ ਲਈ ਮਜਬੂਰ ਕਰ ਸਕਦਾ। ਮੈਂ ਇਹ ਗੱਲ ਤਾਂ ਸੋਚੀ ਨਹੀਂ ਸੀ, ਕਿਉਂਕਿ ਮੈਨੂੰ ਤਾਂ ਸਿਰਫ ਜਿਸਮ ਦੀ ਭੁੱਖ ਸੀ। ਮੈਂ ਉਹਨੂੰ ਕਿਹਾ ਕਿ ਨਹੀਂ, ਵਿੱਕੀ ਇੱਦਾਂ ਨਹੀਂ ਕਰ ਸਕਦਾ, ਉਹ ਤਾਂ ਸਿਰਫ ਅਸੀਂ ਸਿਰਫ ਰੋਮਾਂਸ ਕਰਦੇ ਸੀ ਤੇ ਰੋਮਾਂਸ ਕਰਦੇ ਕਰਦੇ ਵੈਸੇ ਵੀ ਇੱਕ ਵੀਡੀਓ ਬਣਾ ਲਈ, ਇਹਦੇ ਵਿੱਚ ਕੀ ਹਰਜ ਆ? ਤੇ ਇੱਦਾਂ ਕੁਝ ਵੀ ਨਹੀਂ ਹੁੰਦਾ, ਇਹ ਸਿਰਫ ਇੱਕ ਇਸ਼ਕ ਹੁੰਦਾ, ਇਹਦੇ ਵਿੱਚ ਕਿਸੇ ਨੂੰ ਬਲੈਕਮੇਲ ਕਰਨ ਵਾਲੀ ਕੋਈ ਗੱਲ ਨਹੀਂ ਹੁੰਦੀ। ਤਾਂ ਮੇਰੀ ਸਹੇਲੀ ਪਿੰਕੀ ਮੈਨੂੰ ਕਹਿਣ ਲੱਗੀ ਕਿ ਕੁਲਜੀਤ, ਤੈਨੂੰ ਨਹੀਂ ਪਤਾ, ਦੇਖ ਲਈਂ ਤੈਨੂੰ ਗੌਰਵ ਕੁਝ ਨਾ ਕੁਝ ਕਰਨ ਲਈ ਬਲੈਕਮੇਲ ਜ਼ਰੂਰ ਕਰੂਗਾ। ਮੈਂ ਉਹਦੇ ਨਾਲ ਬਹਿਸ ਕਰਦੀ ਸੀ ਕਿ ਉਹ ਇੱਦਾਂ ਮੇਰੇ ਨਾਲ ਨਹੀਂ ਕਰ ਸਕਦਾ, ਕਿਉਂਕਿ ਉਹ ਇੱਕ ਬਹੁਤ ਹੀ ਚੰਗਾ ਮੁੰਡਾ। ਮੈਂ ਉਹਦੇ ਨਾਲ ਗੱਲਬਾਤ ਵੀ ਕਰਦੀ ਹਾਂ। ਮੈਂ ਉਹਨੂੰ ਕਿਹਾ ਕਿ ਮੈਂ ਪਹਿਲਾਂ ਵਿੱਕੀ ਨਾਲ ਗੱਲ ਕਰਦੀ ਸੀ ਤਾਂ ਵੀ ਇੱਦਾਂ ਦਾ ਨਹੀਂ ਉਹ ਨਿਕਲਿਆ, ਉਹ ਵੀ ਬਹੁਤ ਚੰਗਾ ਸੀ, ਪਰ ਮੈਂ ਹੀ ਆਪਣਾ ਮਨ ਬਦਲ ਕੇ ਗੌਰਵ ਦੇ ਵੱਲ ਹੋ ਗਈ। ਹੁਣ ਗੌਰਵ ਵੀ ਇੱਦਾਂ ਦਾ ਬਿਲਕੁਲ ਨਹੀਂ ਆ, ਉਹ ਵੀ ਬਹੁਤ ਚੰਗਾ ਮੁੰਡਾ, ਪਰ ਹੁਣ ਮੈਂ ਕਿਸੇ ਹੋਰ ਨਾਲ ਕੁਝ ਨਹੀਂ ਕਰਨਾ। ਉਹ ਮੈਨੂੰ ਕਹਿੰਦੀ ਕਿ ਦੇਖ ਲੈ, ਸ਼ਕਲ ਤੋਂ ਤਾਂ ਕੁਝ ਅਜੀਬ ਜਿਹਾ ਹੀ ਲੱਗਦਾ, ਪਰ ਵਿੱਕੀ ਤੇਰੇ ਪਿੰਡ ਦਾ ਸੀ, ਤੇਰੇ ਲਾਗੇ ਸੀ, ਉਹ ਸ਼ਾਇਦ ਤੈਨੂੰ ਹਜੇ ਵੀ ਪਿਆਰ ਕਰਦਾ ਹੋਊਗਾ, ਪਰ ਗੌਰਵ ਤਾਂ ਤੇਰੇ ਤੋਂ ਬਹੁਤ ਦੂਰ ਆ, ਤੁਹਾਨੂੰ ਇੱਕ ਦੂਸਰੇ ਬਾਰੇ ਕੁਝ ਵੀ ਨਹੀਂ ਪਤਾ, ਸਿਰਫ ਇਸ਼ਕ ਦੀਆਂ ਗੱਲਾਂ ਵਿੱਚ ਤੂੰ ਅੰਨ੍ਹੀ ਹੋ ਗਈ ਆ। ਮੈਂ ਉਹਦੇ ਨਾਲ ਕਾਫੀ ਦੇਰ ਤੱਕ ਬਹਿਸ ਕਰਦੀ ਰਹੀ ਤੇ ਮੈਂ ਆਪਣੀ ਸਹੇਲੀ ਦੇ ਨਾਲ ਵੀ ਉਸ ਦਿਨ ਗੁੱਸੇ ਹੋ ਗਈ ਸੀ। ਥੋੜ੍ਹੇ ਟਾਈਮ 'ਚੋਂ ਮੈਂ ਘਰ ਆਈ ਤਾਂ ਘਰ ਆਉਂਦੇ ਹੀ ਮੈਨੂੰ ਗੌਰਵ ਦਾ ਫੋਨ ਆਇਆ। ਕਹਿਣ ਲੱਗਾ ਕਿ ਕੁਲਜੀਤ, ਕੱਲ੍ਹ ਨੂੰ ਟਾਈਮ ਨਾਲ ਸ਼ਹਿਰ ਆ ਜਾਈਂ, ਆਪਾਂ ਦੋਵਾਂ ਨੇ ਕਿਤੇ ਜਾਣਾ। ਮੈਂ ਉਹਦੇ ਨਾਲ ਜਾਣ ਲਈ ਤਿਆਰ ਵੀ ਹੋ ਗਈ ਸੀ। ਮੈਂ ਜਦੋਂ ਉਹਦੇ ਨਾਲ ਗੱਡੀ ਵਿੱਚ ਬੈਠੀ ਤਾਂ ਉਹ ਵੀ ਨਹੀਂ ਉਹ ਵੀ ਨਹੀਂ ਕਹਿਣ ਲੱਗਾ ਕਿ ਆਪਾਂ ਦੋਵਾਂ ਨੇ ਕਿਤੇ ਘੁੰਮਣ ਲਈ ਜਾਣਾ। ਇਸ ਗੱਲ ਤੋਂ ਮੈਂ ਮਨਾ ਕਰਦੀ ਸੀ ਕਿ ਆਪਾਂ ਵੈਸੇ ਵੀ ਇੱਥੇ ਲਾਗੇ ਹੀ ਸ਼ਹਿਰ ਵਿੱਚ ਰਹਿੰਦੇ ਹਾਂ, ਪਰ ਉਹ ਮੈਨੂੰ ਅਗਲੇ ਸ਼ਹਿਰ ਵਿੱਚ ਲੈ ਕੇ ਗਿਆ ਸੀ, ਜਿੱਥੋਂ ਮੈਨੂੰ ਆਉਣ ਵਿੱਚ ਪੂਰਾ ਇੱਕ ਘੰਟਾ ਲੱਗਣਾ ਸੀ। ਤਾਂ ਉੱਥੇ ਉਹਨੇ ਇੱਕ ਰੂਮ ਬੁੱਕ ਕਰਵਾਇਆ ਹੋਇਆ ਸੀ, ਜਿੱਥੇ ਮੈਂ ਇਕੱਲੀ ਨਹੀਂ, ਇੱਕ ਹੋਰ ਵੀ ਮੁੰਡਾ ਸੀ। ਤਾਂ ਉੱਥੇ ਜਾ ਕੇ ਮੈਨੂੰ ਗੌਰਵ ਕਹਿਣ ਲੱਗਾ ਕਿ ਕੁਲਜੀਤ, ਤੂੰ ਇਹਦੇ ਨਾਲ ਵੀ ਆਪਣਾ ਜਿਸਮ ਸਾਂਝਾ ਕਰ, ਇਹਦੇ ਨਾਲ ਵੀ ਰੋਮਾਂਸ ਕਰ, ਇਹਦੇ ਨਾਲ ਵੀ ਤੂੰ ਆਪਣੇ ਦਿਲ ਦੀ ਰੀਝ ਪੂਰੀ ਕਰ, ਇਹਨੂੰ ਵੀ ਖੁਸ਼ ਕਰ ਦੇ ਤੇ ਤੂੰ ਵੀ ਖੁਸ਼ ਹੋ। ਮੈਂ ਉਹਨੂੰ ਕਿਹਾ ਕਿ ਮੈਂ ਇੱਦਾਂ ਦਾ ਕੁਝ ਵੀ ਨਹੀਂ ਕਰ ਸਕਦੀ, ਤੂੰ ਮੈਨੂੰ ਕਿਉਂ ਵਾਰ-ਵਾਰ ਕਹਿਣਾ, ਮੈਂ ਸਿਰਫ ਤੈਨੂੰ ਪਿਆਰ ਕਰਦੀ ਹਾਂ, ਮੈਂ ਕਿਸੇ ਹੋਰ ਨਾਲ ਇਹ ਸਭ ਕੁਝ ਨਹੀਂ ਕਰ ਸਕਦੀ। ਤਾਂ ਗੌਰਵ ਮੈਨੂੰ ਕਹਿਣ ਲੱਗਾ ਕਿ ਮੈਂ ਹੁਣੇ ਹੀ ਤੇਰੀ ਵੀਡੀਓ ਵਾਇਰਲ ਕਰ ਦੇਊਂਗਾ, ਇਸ ਤੋਂ ਪਹਿਲਾਂ ਤੂੰ ਮੇਰੀ ਗੱਲ ਮੰਨ ਲੈ, ਵਾਰ-ਵਾਰ ਮੈਨੂੰ ਮੇਰੇ ਦੋਸਤ ਦੇ ਸਾਹਮਣੇ ਮਾੜਾ ਨਾ ਬਣਾ। ਮੈਂ ਬੜੀ ਉਮੀਦ ਨਾਲ ਤੈਨੂੰ ਇੱਥੇ ਲੈ ਕੇ ਆਇਆ ਕਿ ਤੂੰ ਮੇਰੇ ਦੋਸਤ ਦੀ ਰੀਝ ਪੂਰੀ ਕਰੇਂਗੀ, ਇਹਨੂੰ ਵੀ ਤੇਰੇ ਵਰਗੀ ਸੋਹਣੀ ਸੁਨੱਖੀ ਕੁੜੀ ਚਾਹੀਦੀ ਆ ਤੇ ਤੂੰ ਹੀ ਆ ਇਹਦੇ ਮਨ ਨੂੰ ਖੁਸ਼ ਕਰ ਸਕਦੀ ਐ, ਤੂੰ ਜੋ ਮੰਗੇਂਗੀ ਇਹਦੇ ਬਦਲੇ ਤੈਨੂੰ ਮਿਲ ਜਾਊਗਾ। ਮੈਂ ਕਿਹਾ ਠੀਕ ਆ, ਪਰ ਤੂੰ ਮੇਰੀ ਵੀਡੀਓ ਡਿਲੀਟ ਕਰ ਦੇ, ਮੇਰੇ ਸਾਹਮਣੇ ਮੇਰੀ ਵੀਡੀਓ ਨੂੰ ਆਪਣੇ ਫੋਨ ਵਿੱਚੋਂ ਡਿਲੀਟ ਕਰ ਤਾਂ ਕਿ ਮੈਨੂੰ ਹੌਸਲਾ ਹੋ ਸਕੇ। ਪਰ ਹੁਣ ਮੇਰਾ ਬਿਲਕੁਲ ਹੌਸਲਾ ਟੁੱਟ ਗਿਆ, ਮੈਂ ਮਜਬੂਰ ਹੋ ਗਈ ਸੀ। ਵਿੱਕੀ ਨੇ ਮੇਰੇ ਸਾਹਮਣੇ ਵੀਡੀਓ ਤਾਂ ਡਿਲੀਟ ਕਰ ਦਿੱਤੀ ਸੀ, ਉਹਦੇ ਫੋਨ ਵਿੱਚ ਹੁਣ ਮੇਰੇ ਨਾਲ ਕੁਝ ਵੀ ਨਹੀਂ ਸੀ, ਤਾਂ ਹੀ ਮੈਨੂੰ ਉਹਦੇ ਦੋਸਤ ਦੇ ਨਾਲ ਉਹ ਸਭ ਕੁਝ ਕਰਨਾ ਪਿਆ। ਗੌਰਵ ਦੇ ਦੋਸਤ ਨੇ ਤਾਂ ਮੇਰੇ ਤੇ ਇੰਨਾ ਜ਼ੁਲਮ ਕੀਤਾ ਕਿ ਜਿਵੇਂ ਉਹਨੇ ਕਦੀ ਕਿਸੇ ਕੁੜੀ ਨਾਲ ਇਹ ਸਭ ਕੁਝ ਕੀਤਾ ਹੀ ਨਾ ਹੋਵੇ। ਉਹਨੇ ਮੈਨੂੰ ਬਹੁਤ ਤੰਗ ਕੀਤਾ। ਮੈਂ ਵੀ ਉਹਦੇ ਅੱਗੇ ਹੱਥ ਜੋੜਨ ਲੱਗ ਗਈ ਸੀ ਕਿ ਹੁਣ ਮੇਰੇ ਵਿੱਚ ਹਿੰਮਤ ਨਹੀਂ ਰਹੀ, ਮੈਂ ਤੇਰੀ ਹਵਸ ਨੂੰ ਝੱਲ ਸਕਾਂ। ਤਾਂ ਗੌਰਵ ਲਾਗੇ ਬੈਠਾ ਹੱਸ ਰਿਹਾ ਸੀ, ਕਹਿੰਦਾ ਕਿ ਤੂੰ ਹੀ ਮੁੰਡਿਆਂ ਨੂੰ ਆਪਣੇ ਜਾਲ ਵਿੱਚ ਫਸਾਉਂਦੀ ਐ ਨਾ, ਮੈਨੂੰ ਵੀ ਤੂੰ ਆਪਣੇ ਜਾਲ ਵਿੱਚ ਫਸਾ ਲਿਆ ਤੇ ਮੇਰੇ ਨਾਲ ਉਹ ਸਭ ਕੁਝ ਕੀਤਾ ਤੇ ਧੋਖਾ ਦਿੱਤਾ। ਇਹਦੇ ਬਦਲੇ ਅਸੀਂ ਤੈਨੂੰ ਦਸ ਹਜ਼ਾਰ ਰੁਪਏ ਦੇਵਾਂਗੇ, ਤੂੰ ਆਪਣੀ ਤੰਦਰੁਸਤੀ ਤੇ ਬਿਊਟੀ ਇੱਦਾਂ ਹੀ ਰੱਖ ਤੇ ਪੈਸੇ ਆਪਣੇ ਜਿਸਮ ਤੇ ਖਰਚ ਕਰਿਆ ਕਰ ਤਾਂ ਕਿ ਤੂੰ ਇੱਦਾਂ ਹੀ ਸੋਹਣੀ ਤੇ ਲਚਕੀਲੀ ਰਹੇ। ਉਹਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ ਸੀ, ਪਰ ਉਸ ਵੇਲੇ ਮੈਂ ਦਿਮਾਗ ਤੋਂ ਕੰਮ ਲਿਆ। ਮੈਂ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਉਂਦੀ ਰਹੀ ਤੇ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਮੈਂ ਉਹਨਾਂ ਦੇ ਨਾਲ ਹੀ ਮਿਲ ਗਈ ਹਾਂ। ਮੈਂ ਉੱਥੋਂ ਫਟਾਫਟ ਘਰ ਨੂੰ ਆਉਣ ਵਾਲੀ ਗੱਲ ਕੀਤੀ। ਆਉਂਦੇ ਹੀ ਬੱਸ ਵਿੱਚ ਬੈਠ ਕੇ ਮੈਂ ਗੌਰਵ ਨੂੰ ਫੋਨ ਲਾਇਆ ਤੇ ਕਿਹਾ ਕਿ ਅੱਜ ਤੋਂ ਬਾਅਦ ਤੂੰ ਮੈਨੂੰ ਫੋਨ ਨਾ ਕਰੀਂ। ਉਹ ਮੈਨੂੰ ਕਹਿੰਦਾ ਕਿ ਤੂੰ ਇੱਦਾਂ ਕਿਉਂ ਕਹਿੰਦੀ ਏਂ, ਤੂੰ ਤਾਂ ਮੇਰੇ ਨਾਲ ਸਾਰੀਆਂ ਗੱਲਾਂ ਮੰਨ ਕੇ ਗਈ ਸੀ, ਮੈਂ ਤੇਰੇ ਕਹਿਣ ਤੇ ਤੇਰੀ ਵੀਡੀਓ ਵੀ ਡਿਲੀਟ ਕਰ ਦਿੱਤੀ ਆ, ਮੈਂ ਕਿੰਨਾ ਪਾਗਲ ਸੀ। ਗੌਰਵ ਮੈਨੂੰ ਬਹੁਤ ਮਾੜਾ ਚੰਗਾ ਬੋਲਿਆ ਤੇ ਮੇਰੇ ਨਾਲ ਕਾਫੀ ਬਹਿਸ ਵੀ ਕਰਦਾ ਸੀ। ਮੈਂ ਉਹਦਾ ਫੋਨ ਕੱਟਿਆ ਤੇ ਨੰਬਰ ਡਿਲੀਟ ਕਰ ਦਿੱਤਾ ਸੀ। ਮੈਂ ਬਹੁਤ ਰੋਂਦੀ ਸੀ। ਸਾਰੀ ਬੱਸ ਵਿੱਚ ਮੈਂ ਆਪਣੇ ਬੋਲ ਨੂੰ ਬੁੱਲ੍ਹਾਂ ਨੂੰ ਚੁੰਨੀ ਨਾਲ ਢੱਕਿਆ ਹੋਇਆ ਸੀ ਤੇ ਰੋਂਦੀ ਆ ਰਹੀ ਸੀ। ਮੇਰੀਆਂ ਅੱਖਾਂ ਤੇ ਐਨਕਾਂ ਲੱਗੀਆਂ ਹੋਈਆਂ ਸੀ। ਮੇਰੇ ਹੰਝੂਆਂ ਨਾਲ ਮੇਰੇ ਮੂੰਹ ਤੇ ਬੰਨ੍ਹੀ ਹੋਈ ਚੁੰਨੀ ਭਿੱਜ ਗਈ ਸੀ ਤੇ ਮੇਰੇ ਦਿਲ ਵਿੱਚੋਂ ਹੀ ਬਦਦੁਆਵਾਂ ਨਿਕਲਦੀਆਂ ਸੀ ਕਿ ਤੇਰਾ ਕੱਖ ਨਾ ਰਹੇ, ਤੂੰ ਮੇਰੇ ਨਾਲ ਕੀ ਕੀਤਾ। ਮੈਂ ਸੱਚੀਂ ਇੱਕ ਸੋਹਣੇ ਸੁਨੱਖੇ ਮੁੰਡੇ ਦੀ ਭਾਲ ਵਿੱਚ ਆਪਣੇ ਆਪ ਨੂੰ ਕਿੰਨਾ ਮਜਬੂਰ ਕੀਤਾ ਸੀ ਤੇ ਮੈਂ ਕਿੰਨੀ ਔਖੀ ਹੋ ਕੇ ਬੱਸ ਵਿੱਚ ਆਈ ਸੀ। ਇੱਥੋਂ ਤੱਕ ਕਿ ਮੈਨੂੰ ਲਾਗੇ ਦੇ ਸ਼ਹਿਰ ਵਿੱਚ ਵੀ ਗੌਰਵ ਆਪਣੀ ਗੱਡੀ ਵਿੱਚ ਛੱਡਣ ਤੱਕ ਨਹੀਂ ਆਇਆ ਸੀ। ਮਤਲਬ ਮੈਂ ਕਿੰਨੀ ਤਕਲੀਫ ਝੱਲ ਰਹੀ ਸੀ, ਇਹ ਮੈਨੂੰ ਹੀ ਪਤਾ ਸੀ। ਪੇਟ ਵਿੱਚ ਦਰਦ ਹੋਣ ਲੱਗ ਪਿਆ ਸੀ। ਮੇਰੇ ਪ੍ਰਾਈਵੇਟ ਪਾਰਟ ਤੇ ਵੀ ਤਕਲੀਫ ਹੁੰਦੀ ਸੀ। ਮੈਨੂੰ ਇੱਦਾਂ ਮਹਿਸੂਸ ਹੁੰਦਾ ਸੀ ਜਿਵੇਂ ਮੈਂ ਪਤਾ ਨਹੀਂ ਕਿੰਨੇ ਦਰਦਾਂ ਵਿੱਚੋਂ ਲੰਘ ਕੇ ਆਈ ਹਾਂ। ਮੈਂ ਰੱਬ ਦਾ ਸ਼ੁਕਰ ਕਰਦੀ ਸੀ ਕਿ ਮੈਂ ਸਹੀ ਸਲਾਮਤ ਘਰ ਪਹੁੰਚ ਗਈ ਸੀ। ਜੇ ਕਿਤੇ ਰਸਤੇ ਵਿੱਚ ਬੇਹੋਸ਼ ਹੋ ਜਾਂਦੀ ਤਾਂ ਮੈਨੂੰ ਕੁਝ ਹੋਰ ਹੀ ਹੋ ਜਾਂਦਾ ਤਾਂ ਮੇਰਾ ਸਭ ਕੁਝ ਘਰਦਿਆਂ ਨੂੰ ਪਤਾ ਲੱਗ ਜਾਣਾ ਸੀ। ਮੈਂ ਕਿੰਨੇ ਦਿਨ ਸਕੂਲ ਵੀ ਨਹੀਂ ਗਈ। ਹਜੇ ਮੇਰੀ ਉਮਰ ਵੀ ਕੀ ਸੀ, ਮੈਂ ਅਠਾਰਾਂ ਸਾਲਾਂ ਦੀ ਹੋ ਗਈ ਸੀ ਤੇ ਪਲੱਸ ਟੂ ਵਿੱਚ ਹੀ ਸੀ, ਪਰ ਫਿਰ ਵੀ ਮੇਰੇ ਨਾਲ ਇਹ ਸਭ ਕੁਝ ਕਿੱਦਾਂ ਹੋ ਗਿਆ, ਮੈਨੂੰ ਕੁਝ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰ ਬੈਠੀ ਸੀ। ਮੇਰੀ ਸਭ ਸੋਚ ਤੋਂ ਬਾਹਰ ਸੀ। ਮੈਂ ਇਸ ਚੀਜ਼ ਬਾਰੇ ਸੋਚਣਾ ਵੀ ਛੱਡ ਦਿੱਤਾ ਸੀ, ਪਰ ਫਿਰ ਵੀ ਮੇਰੇ ਨਾਲ ਗੌਰਵ ਤੇ ਉਹਦੇ ਦੋਸਤਾਂ ਦੀ ਹਵਸ ਮੇਰੀਆਂ ਅੱਖਾਂ ਸਾਹਮਣੇ ਆਉਂਦੀ ਸੀ। ਉਹਨਾਂ ਨੇ ਮੇਰੇ ਨਾਲ ਕਿੱਦਾਂ ਦਾ ਜ਼ੁਲਮ ਕੀਤਾ ਸੀ, ਮੈਨੂੰ ਕਿੱਦਾਂ ਬਲੈਕਮੇਲ ਕੀਤਾ ਸੀ, ਮੇਰੀ ਵੀਡੀਓ ਮੇਰੇ ਸਾਹਮਣੇ ਹੀ ਚਲਾ ਕੇ ਮੈਨੂੰ ਉਹ ਸਭ ਕੁਝ ਕਰਨ ਲਈ ਕਹਿੰਦੇ ਸੀ। ਪਰ ਮੈਂ ਉਸ ਵੇਲੇ ਸ਼ਾਇਦ ਰੱਬ ਨੂੰ ਭੁੱਲ ਗਈ ਸੀ ਜਦੋਂ ਇਕੱਲੇ ਗੌਰਵ ਦੇ ਨਾਲ ਸੀ ਤੇ ਉਸ ਦਿਨ ਮੈਨੂੰ ਰੱਬ ਯਾਦ ਆਇਆ ਸੀ ਜਿਸ ਦਿਨ ਉਹਦਾ ਦੋਸਤ ਉਹਦੇ ਨਾਲ ਆਇਆ ਸੀ। ਸ਼ਾਇਦ ਰੱਬ ਨੇ ਹੀ ਮੈਨੂੰ ਘਰ ਪਹੁੰਚਾ ਦਿੱਤਾ ਸੀ। ਮੇਰੀ ਮਾਂ ਡਾਕਟਰ ਦੇ ਕੋਲੋਂ ਮੈਨੂੰ ਦਵਾਈ ਲੈ ਕੇ ਦਿੰਦੀ ਸੀ, ਪਰ ਫਿਰ ਵੀ ਦਵਾਈ ਵੀ ਮੇਰੇ ਤੇ ਜਿਵੇਂ ਅਸਰ ਜਿਹਾ ਨਹੀਂ ਕਰਦੀ ਸੀ। ਮੈਨੂੰ ਇੱਦਾਂ ਲੱਗਦਾ ਸੀ ਕਿ ਇਹ ਦਵਾਈਆਂ ਵੀ ਮੈਨੂੰ ਜ਼ਹਿਰ ਦੀ ਤਰ੍ਹਾਂ ਲੱਗ ਰਹੀਆਂ ਰਹੀਆਂ ਸੀ ਕਿ ਸ਼ਾਇਦ ਮੈਂ ਕੋਈ ਜ਼ਹਿਰ ਹੀ ਖਾ ਰਹੀ ਹਾਂ, ਪਰ ਸਮਝ ਨਹੀਂ ਆਉਂਦੀ ਸੀ ਇੱਕਦਮ ਸੋਹਣੇਪਨ ਦਾ ਕਰਕੇ ਮੇਰੇ ਅੰਦਰ ਕਿਉਂ ਅੱਗ ਬਲ ਗਈ ਸੀ ਕਿ ਇੱਕ ਜਿਸਮ ਦੀ ਭੁੱਖ ਨੇ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ ਸੀ। ਕਾਫੀ ਦਿਨਾਂ ਬਾਅਦ ਮੈਂ ਸਕੂਲ ਗਈ ਤਾਂ ਮੇਰੀਆਂ ਸਹੇਲੀਆਂ ਮੈਨੂੰ ਕਹਿੰਦੀਆਂ ਕਿ ਤੈਨੂੰ ਕੀ ਹੋਇਆ, ਤੂੰ ਤਾਂ ਫੋਨ ਤੇ ਵੀ ਗੱਲ ਨਹੀਂ ਕਰਦੀ। ਮੈਂ ਪਿੰਕੀ ਦੇ ਗਲ ਲੱਗ ਕੇ ਬਹੁਤ ਰੋਈ ਸੀ ਤੇ ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਬਹੁਤ ਹੀ ਚੰਗਾ ਮਾੜਾ ਕਿਹਾ ਤੇ ਤੇਰੇ ਨਾਲ ਉਸ ਦਿਨ ਵੀ ਬਹੁਤ ਬਹਿਸ ਕੀਤੀ ਸੀ, ਪਰ ਹੁਣ ਮੈਨੂੰ ਸਮਝ ਆ ਗਈ ਆ ਕਿ ਵਾਕਿਆ ਹੀ ਹਰ ਇਨਸਾਨ ਕਿਸੇ ਦਾ ਸਕਾ ਨਹੀਂ ਹੁੰਦਾ ਤੇ ਗੌਰਵ ਵੀ ਮੇਰਾ ਸਕਾ ਨਹੀਂ ਨਿਕਲਿਆ। ਉਹਨੇ ਵੀ ਮੇਰੇ ਨਾਲ ਬਹੁਤ ਬੁਰਾ ਸਲੂਕ ਕੀਤਾ। ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਂ ਕਿੱਦਾਂ ਉੱਥੋਂ ਆਈ ਹਾਂ। ਤਾਂ ਪਿੰਕੀ ਮੈਨੂੰ ਕਹਿਣ ਲੱਗੀ ਕਿ ਅਸੀਂ ਤੈਨੂੰ ਇਹੀ ਕਿਹਾ ਸੀ ਕਿ ਕਦੀ ਵੀ ਜਿਸਮਾਂ ਦੀ ਭੁੱਖ ਨਹੀਂ ਰੱਖੀਦੀ, ਪਿਆਰ ਉਹੀ ਹੁੰਦਾ ਜੋ ਇਨਸਾਨ ਦਿਲੋਂ ਕਰੇ ਤੇ ਇਨਸਾਨ ਨੂੰ ਕਿਸੇ ਜਿਸਮ ਦੀ ਭੁੱਖ ਨਹੀਂ ਹੋਣੀ ਚਾਹੀਦੀ।
ਹੁਣ ਤੂੰ ਮੇਰੇ ਵੱਲ ਹੀ ਵੇਖ ਲੈ, ਤੇਰੇ ਵੱਲ ਵੇਖ ਕੇ ਮੈਂ ਵੀ ਸੋਹਣਾ ਮੁੰਡਾ ਲੱਭਦੀ ਆਂ, ਤਾਂ ਕਦੀ ਵੀ ਆਕਾਸ਼ ਮੈਨੂੰ ਇੰਨਾ ਪਿਆਰ ਨਾ ਦਿੰਦਾ ਤੇ ਮੈਂ ਕਦੀ ਕਿਸੇ ਹੋਰ ਵੱਲ ਦੇਖਿਆ ਵੀ ਨਹੀਂ। ਆਕਾਸ਼ ਮੇਰੇ ਤੋਂ ਜਾਨ ਵਾਰਦਾ ਤੇ ਉਹਨੇ ਮੇਰੇ ਨਾਲ ਵਿਆਹ ਦੇ ਲਈ ਆਪਣੇ ਘਰ ਦੇ ਵੀ ਮਨਾ ਲਏ ਆ ਤੇ ਹੁਣ ਅਸੀਂ ਪਲੱਸ ਟੂ ਤੋਂ ਬਾਅਦ ਵਿਆਹ ਕਰਵਾ ਕੇ ਬਾਹਰ ਚਲੇ ਜਾਵਾਂਗੇ। ਸਾਡੇ ਘਰ ਦੇ ਪੈਸੇ ਲਾਉਣ ਦੇ ਲਈ ਵੀ ਮੰਨ ਗਏ ਆ। ਤੂੰ ਆਪ ਹੀ ਸੋਚ, ਪਿਆਰ ਸਿਰਫ ਇੱਕ ਦਿਲ ਤੋਂ ਹੁੰਦਾ, ਜਿਸਮਾਂ ਦੀ ਭੁੱਖ ਹੁੰਦੀ ਆ, ਤਾਂ ਜੋ ਤੇਰੇ ਨਾਲ ਗੌਰਵ ਨੇ ਆਪਣੀ ਭੁੱਖ ਮਿਟਾ ਲਈ। ਮੈਂ ਉਸ ਦਿਨ ਪਿੰਕੀ ਨੂੰ ਕਿਹਾ ਕਿ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਮੈਂ ਅੱਜ ਤੋਂ ਬਾਅਦ ਕਿਸੇ ਵੀ ਮੁੰਡੇ ਨੂੰ ਪਿਆਰ ਨਹੀਂ ਕਰਨਾ ਤੇ ਨਾ ਹੀ ਕਿਸੇ ਦੀ ਤਾਂਘ ਆਪਣੇ ਦਿਲ ਵਿੱਚ ਰੱਖਣੀ ਆ। ਜੋ ਮੇਰੀ ਕਿਸਮਤ ਵਿੱਚ ਹੋਊਗਾ ਮੈਨੂੰ ਮਿਲ ਜਾਊਗਾ। ਇਸ ਗੱਲ ਤੇ ਪਿੰਕੀ ਕਹਿੰਦੀ ਸੀ, ਜੇ ਇਹੀ ਗੱਲ ਤੂੰ ਪਹਿਲਾਂ ਕੀਤੀ ਹੁੰਦੀ ਤੇ ਪੱਕਾ ਅੱਜ ਤੇਰੀ ਕਿਸਮਤ ਕੁਝ ਹੋਰ ਹੋਣੀ ਸੀ। ਤੂੰ ਹੁਣ ਕਦੀ ਵੀ ਕਿਸੇ ਜਿਸਮ ਦੀ ਭੁੱਖ ਆਪਣੇ ਕਿਸੇ ਦੇ ਜਿਸਮ ਦੀ ਭੁੱਖ ਆਪਣੇ ਦਿਲ ਵਿੱਚ ਨਾ ਰੱਖੀਂ। ਜੇ ਤੈਨੂੰ ਸਾਂਵਲੇ ਰੰਗ ਦਾ ਮੁੰਡਾ ਮਿਲਿਆ ਤਾਂ ਵੀ ਉਹਨੂੰ ਕਦੀ ਵਾਪਸ ਨਿੰਦ ਨਾ ਦੇਈਂ। ਮੈਂ ਉਹਨੂੰ ਕਿਹਾ ਕਿ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਐਂ, ਮੈਂ ਤਾਂ ਹੁਣ ਜਿੱਦਾਂ ਦੇ ਮਰਜ਼ੀ ਮੁੰਡੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ, ਪਰ ਮੇਰੀ ਕਿਸਮਤ ਵਿੱਚ ਇੱਕ ਚੰਗਾ ਮੁੰਡਾ ਰੱਬ ਲਿਖ ਦੇਵੇ ਜਿਹੜਾ ਮੈਨੂੰ ਪਿਆਰ ਕਰੇ ਤੇ ਮੈਂ ਵੀ ਸਾਰੀ ਜ਼ਿੰਦਗੀ ਉਹਨੂੰ ਹੀ ਪਿਆਰ ਕਰਾਂ। ਮੈਂ ਇਹ ਗੱਲਾਂ ਕਰਦੀ ਕਰਦੀ ਰੋਣ ਲੱਗ ਪਈ ਸੀ ਤੇ ਪਿੰਕੀ ਮੈਨੂੰ ਆਪਣੇ ਗਲੇ ਨਾਲ ਲਾ ਕੇ ਹੌਸਲਾ ਦਿੰਦੀ ਸੀ ਕਿ ਹੁਣ ਜੋ ਹੋਣਾ ਸੀ ਉਹ ਤਾਂ ਹੋ ਗਿਆ, ਅੱਗੇ ਤੋਂ ਆਪਣੇ ਆਪ ਨੂੰ ਹਮੇਸ਼ਾ ਸੋਚ ਸਮਝ ਕੇ ਚੱਲੀਂ ਤਾਂ ਕਿ ਤੈਨੂੰ ਕਦੇ ਧੋਖਾ ਨਾ ਮਿਲ ਸਕੇ ਤੇ ਕਦੇ ਵੀ ਆਪਣੇ ਦਿਲ ਵਿੱਚ ਹੰਕਾਰ ਤੇ ਮਾਣ ਨਾ ਰੱਖੀਂ, ਤਾਂ ਕਿ ਜ਼ਿੰਦਗੀ ਵਿੱਚ ਤੈਨੂੰ ਜੋ ਸੱਟ ਲੱਗੀ ਆ ਉਹਦਾ ਦੁਬਾਰਾ ਦਰਦ ਮਿਲੇ। ਮੈਂ ਪਿੰਕੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਸੀ ਕਿ ਉਹ ਮੈਨੂੰ ਕਿੰਨਾ ਸਮਝਾਉਂਦੀ ਸੀ, ਪਰ ਫਿਰ ਵੀ ਮੈਂ ਆਪਣੀ ਸੋਚ ਤੋਂ ਬਾਹਰ ਹੋ ਕੇ ਇਹ ਸਭ ਕੁਝ ਕਰਕੇ ਆਪਣੀ ਜ਼ਿੰਦਗੀ ਨਾਲ ਕਿੰਨਾ ਵੱਡਾ ਖਿਲਵਾੜ ਕਰ ਰਹੀ ਸੀ। ਪਰ ਹੁਣ ਮੈਂ ਆਪਣੇ ਆਪ ਨੂੰ ਸੁਧਾਰ ਲਿਆ ਸੀ, ਆਪਣੇ ਨਾਲ ਸਹੀ ਰਹਿਣ ਦਾ ਵਾਅਦਾ ਕਰ ਲਿਆ ਸੀ। ਉਸ ਤੋਂ ਬਾਅਦ ਮੈਂ ਕਦੀ ਵੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਮੇਰੀ ਜ਼ਿੰਦਗੀ ਵਧੀਆ ਲੰਘਣ ਲੱਗ ਪਈ ਸੀ ਤੇ ਪਿੰਕੀ ਮੇਰੀ ਪੱਕੀ ਸਹੇਲੀ ਸੀ, ਜੋ ਅੱਜ ਤੱਕ ਮੈਨੂੰ ਫੋਨ ਵੀ ਕਰਦੀ ਆ, ਮੇਰੇ ਨਾਲ ਫੋਨ ਤੇ ਗੱਲ ਕਰਦੀ ਆ ਤੇ ਮੈਨੂੰ ਚੰਗੀਆਂ ਹੀ ਹਮੇਸ਼ਾ ਸਲਾਹਾਂ ਦਿੰਦੀ ਆ। ਰੱਬ ਕਰੇ ਪਰਮਾਤਮਾ ਉਹਨੂੰ ਆਪਣੇ ਘਰ ਵਿੱਚ ਖੁਸ਼ ਰੱਖੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ।